ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਆਂਤਰਿਕ ਸ਼ਨੀਪਾਤ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਸ਼ਨੀਪਾਤ ਰੋਗ, ਜਿਸ ਤਰ੍ਹਾਂ ਬੁਖਾਰ, ਗਰਮੀ, ਠੰਡ, ਰੇਸ਼ਾ ਆਦਿਕ ਔਰ ਵਾਯੂ ਰੋਗ, ਆਂਤਰਿਕ ਸ਼ਨੀਪਾਤ ਯਾਨੀ ਟਾਈਫਾਇਡ ਔਰ ਬੁਖਾਰ ਚੜ੍ਹਨਾ ਜਾਂ ਦਿਮਾਗੀ ਬੁਖਾਰ ਚੜ੍ਹਨਾ। ਔਰ ਆਂਤਰਿਕ ਸ਼ਨੀਪਾਤ ਦੇ ਵਿੱਚ ਜਿਸ ਤਰ੍ਹਾਂ ਬੁਖਾਰ ਹੋ ਜਾਂਦਾ ਹੈ, ਸਰੀਰ ਮੱਚਦਾ ਰਹਿੰਦਾ ਹੈ ਔਰ ਮੁੜਕਾ ਆਉਂਦਾ ਰਹਿੰਦਾ ਹੈ ਔਰ ਇੱਕਦਮ ਸਰੀਰ ਠਰ ਜਾਂਦਾ ਹੈ, ਠੰਡਾ ਪੜ ਜਾਂਦਾ ਹੈ ਜਾਂ ਫਿਰ ਜੋੜ ਦੁਖਣ ਲੱਗ ਜਾਂਦੇ ਹੈ ਔਰ ਰੰਗ ਕਾਲਾ ਹੋਣ ਲੱਗ ਜਾਂਦਾ ਹੈ ਆਦਿਕ ਇਹ ਵਾਯੂ ਰੋਗ ਦੇ ਲੱਛਣ ਔਰ ਮਿਲੇ ਜੁਲੇ ਲੱਛਣ ਹੁੰਦੇ ਹੈ। ਜਿਸ ਤਰ੍ਹਾਂ ਕਿ ਆਂਤਰਿਕ ਸ਼ਨੀਪਾਤ, ਟਾਈਫਾਇਡ ਔਰ ਦਿਮਾਗੀ ਬੁਖਾਰ ਹੋਣਾ ਔਰ ਅਪਤੰਤਰਿਕ ਹਿਸਟੀਰੀਆ, ਇਸ 'ਤੇ ਸੰਗਿਆਹੀਨ ਹੋ ਜਾਣਾ, ਬੇਹੋਸ਼ ਹੋ ਜਾਣਾ ਔਰ ਜਿਸ ਤਰ੍ਹਾਂ ਕਿ ਆਂਤਰਿਕ ਸ਼ਨੀਪਾਤ ਜਾਂ ਫਿਰ ਅਪਤੰਤਰਿਕ ਹਿਸਟੀਰੀਆ, ਇਸ 'ਤੇ ਮਨੁੱਖ ਜਿਹੜਾ ਹੈ ਜਾਂ ਇਸਤਰੀ ਔਰ ਅੱਖਾਂ ਤਾਂਹ ਚੜ੍ਹ ਜਾਂਦੀਆਂ, ਅੱਖਾਂ ਦੀ ਚਪਚਪੀ ਹੋਣ ਲੱਗ ਜਾਂਦੀ ਹੈ, ਅੱਖਾਂ ਤਾਂਹ ਚੜ੍ਹ ਜਾਂਦੀਆਂ ਔਰ ਕਬੂਤਰ ਦੀ ਤਰ੍ਹਾਂ ਹੁੰਗਰ ਮਾਰਨ ਲੱਗ ਜਾਂਦਾ ਹੈ ਔਰ ਇੱਕ ਹਿਸਟੀਰੀਆ ਰੋਗ ਬਣ ਜਾਂਦਾ ਹੈ। ਔਰ ਫਿਰ ਵੀ ਜਿਸ ਤਰ੍ਹਾਂ ਕਿ ਇਸ ਰੋਗ ਦਾ, ਜਿਸ ਤਰ੍ਹਾਂ ਕਿ ਆਂਤਰਿਕ ਸ਼ਨੀਪਾਤ, ਦਿਮਾਗ ਨੂੰ ਬੁਖਾਰ ਚੜ੍ਹਨਾ ਔਰ ਇਸ 'ਤੇ ਜਿਸ ਤਰ੍ਹਾਂ ਮਿਰਗੀ, ਅਪਸਮਾਰ, ਮਿਰਗੀ ਔਰ ਫੇਨਲ, ਮੂੰਹ 'ਚੋਂ ਝੱਗ ਆਉਣਾ ਔਰ ਅੰਗ ਮੁੜਨੇ, ਹੱਥ ਮੁੜਨੇ, ਜੋੜ ਦੁਖਣੇ ਆਦਿ ਰੋਗ ਹੋ ਜਾਂਦੇ ਹੈ। ਜਿਸ ਤਰ੍ਹਾਂ ਕਿ ਇਸ 'ਤੇ ਸੰਗਿਆਹੀਨ ਹੋਣਾ ਔਰ ਪਾਗਲਪਨ ਆਦਿਕ ਔਰ ਦਿਮਾਗ ਨੂੰ ਬੁਖਾਰ ਚੜ੍ਹਨਾ, ਬੌੜ ਮਾਰਨੇ, ਇਸ ਤਰ੍ਹਾਂ ਇਹ ਰੋਗ ਬਣ ਜਾਂਦਾ ਹੈ। ਜਿਸ ਤਰ੍ਹਾਂ ਕਿ ਇਸ ਰੋਗ ਦੀ ਵਜ੍ਹਾ ਨਾਲ ਜੋੜ ਦੁਖਣੇ ਔਰ ਥਕਾਵਟ ਆਉਣੀ, ਜਿਸ ਤਰ੍ਹਾਂ ਮੁਰਛਾ, ਬੇਹੋਸ਼ੀ ਔਰ ਨਿੰਦਰਾ, ਤੰਦਰਾ ਆਦਿਕ, ਨੀਂਦ ਦੀ ਕਮੀ ਹੋਣੀ, ਅਨਿੰਦਰਾ ਔਰ ਧੜਕਣ ਵਧਣੀ, ਇਹ ਰੋਗ ਹੋ ਜਾਂਦੇ ਹੈ।
ਜਿਸ ਤਰ੍ਹਾਂ ਕਿ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ ਔਰ ਨੀਂਦ ਕਮ ਆਉਣ ਲੱਗ ਜਾਂਦੀ ਹੈ, ਘੱਟ ਆਉਣ ਲੱਗ ਜਾਂਦੀ ਹੈ, ਥਕਾਵਟ ਆਉਣ ਲੱਗ ਜਾਂਦੀ ਹੈ, ਕਮਜ਼ੋਰੀ ਮਾਲੂਮ ਹੋਣ ਲੱਗ ਜਾਂਦੀ ਹੈ, ਆਦਿਕ ਰੋਗ ਹੋ ਜਾਂਦੇ ਹੈ। ਇਹ ਰੋਗ ਇੱਕ ਵਾਯੂ ਰੋਗ ਦੀ ਵਜ੍ਹਾ ਨਾਲ ਹੁੰਦੇ ਹੈ। ਜਿਸ ਤਰ੍ਹਾਂ ਕਿ ਚਿਹਰਾ ਔਰ ਰੰਗ ਸ਼ਾਮ ਹੋ ਜਾਣਾ, ਚਿੰਤਾਗ੍ਰਸਤ ਰਹਿਣਾ ਔਰ ਚਿੰਤਾ ਕਰਨਾ, ਟੈਨਸ਼ਨਾਂ ਆਦਿਕ ਇਹ ਰੋਗ ਹੋ ਜਾਂਦੇ ਹੈ। ਔਰ ਫਿਰ ਵੀ ਜਿਸ ਤਰ੍ਹਾਂ ਕਿ ਇਸ ਰੋਗ ਦੀ ਵਜ੍ਹਾ ਨਾਲ, ਆਂਤਰਿਕ ਸ਼ਨੀਪਾਤ ਰੋਗ ਦੀ ਵਜ੍ਹਾ ਨਾਲ ਜਿਸ ਤਰ੍ਹਾਂ ਕਿ ਬਹੁਤ ਸਾਰੇ ਰੋਗ ਬਣ ਜਾਂਦੇ ਹੈ, ਬੁਖਾਰ ਆਦਿਕ ਔਰ ਬੇਹੋਸ਼ੀ, ਕਮਜ਼ੋਰੀ, ਥਕਾਵਟ, ਇਹ ਰੋਗ ਬਣ ਜਾਂਦੇ ਹੈ, ਜਿਸ ਤਰ੍ਹਾਂ ਲੱਤਾਂ ਦੁਖਣੀਆਂ ਆਦਿਕ। ਔਰ ਇੱਕ ਵਾਯੂ ਰੋਗ ਅਧਿਕ बढ़ ਜਾਣੇ ਤੇ ਔਰ ਜ਼ਿਆਦਾ ਹੋ ਜਾਂਦਾ ਹੈ ਵਾਯੂ ਰੋਗ, ਇਸ ਤੇ ਜਿਸ ਤਰ੍ਹਾਂ ਕਿ ਮੂੰਹ ਵਿੰਗਾ ਹੋਣਾ ਔਰ ਮਨ ਸਤੰਭ, ਗਰਦਨ ਜਕੜ ਜਾਣਾ ਔਰ ਲੱਤ ਜਕੜਨੀ, ਉਰੂ ਸਤੰਭ ਔਰ ਪੱਛਾਘਾਤ ਔਰ ਇਹ ਰੋਗ ਬਣ ਜਾਂਦੇ ਹੈ, ਜਿਸ ਤਰ੍ਹਾਂ ਕਿ ਲਕਵਾ ਆਦਿਕ ਰੋਗ ਹੋ ਜਾਂਦੇ ਹੈ। ਔਰ ਫਿਰ ਵੀ ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਹੈ ਅਪਸਮਾਰ, ਮਿਰਗੀ ਆਦਿਕ ਰੋਗ ਬਣ ਜਾਣ ਤੇ ਔਰ ਮਨੁੱਖ ਜਿਹੜਾ ਅਕੇਲੇ ਬਾਹਰ ਨਹੀਂ ਜਾ ਸਕਦਾ, ਜਿਸ ਤਰ੍ਹਾਂ ਕਿ ਤਲਾਬ, ਕੱਸੀ, ਸੂਆ, ਨਹਿਰ ਆਦਿਕ ਦੇ ਕੰਢੇ ਇਕੱਲਾ ਮਨੁੱਖ ਨਹੀਂ ਜਾ ਸਕਦਾ। ਔਰ ਫਿਰ ਵੀ ਜਿਸ ਤਰ੍ਹਾਂ ਕਿ ਰੁੱਖਤਾ ਹੋ ਜਾਂਦੀ ਹੈ, ਰੁੱਖਾਪਨ, ਸਰੀਰ ਚਮਕਣਾ, ਔਰ ਇਸ ਤੇ ਜਿਸ ਤਰ੍ਹਾਂ ਕਿ ਬਦਾਮ ਦਾ ਤੇਲ ਹੁੰਦਾ ਹੈ, ਉਸ ਤੇ ਮਲਣ ਤੇ ਰੁੱਖਤਾ ਦੂਰ ਹੋ ਜਾਂਦੀ ਹੈ ਔਰ ਫਾਇਦਾ ਹੋ ਜਾਂਦਾ ਹੈ। ਔਰ ਫਿਰ ਵੀ ਵੈਦ ਵਿਦਵਾਨ ਨਾੜੀ ਪ੍ਰੀਖਿਆ ਕਰਕੇ, ਨਬਜ਼ ਦੇਖ ਕੇ ਇਹ ਪਤਾ ਕਰਦਾ ਹੈ ਕਿ ਕੀ ਰੋਗ ਹੈ, ਕੀ ਇਸ ਤੇ ਔਸ਼ਧੀ ਲੱਗੂਗੀ, ਕਿਉਂਕਿ ਇੱਕ ਹੀ ਰੋਗ ਬਹੁਤ ਕਿਸਮ ਦਾ ਹੁੰਦਾ ਹੈ। ਉਸ ਤੇ ਨਾੜੀ ਪ੍ਰੀਖਿਆ ਕਰਕੇ ਹੀ ਪਤਾ ਚੱਲਦਾ ਹੈ ਕਿ ਕੀ ਰੋਗ ਹੈ, ਕੀ ਇਸ ਤੇ ਔਸ਼ਧੀ ਦਵਾਈ ਕੰਮ ਕਰੂਗੀ। ਔਰ ਫਿਰ ਵੀ ਜਿਸ ਤਰ੍ਹਾਂ ਕਿ ਪਰਹੇਜ਼, ਸ਼ਰਾਬ, ਗਾਂਜਾ, ਤਮਾਕੂ ਆਦਿਕ ਇਹ ਚੀਜ਼ਾਂ ਨਹੀਂ ਪ੍ਰਯੋਗ ਕਰਨਾ ਹੁੰਦਾ। ਔਰ ਫਿਰ ਵੀ ਤੇਲ ਦੀ ਤਲੀ ਚੀਜ਼, ਖੱਟੀ ਚੀਜ਼, ਚੌਲ, ਆਲੂ ਆਦਿਕ ਇਹ ਚੀਜ਼ਾਂ ਨਹੀਂ ਖਾਣੀਆਂ ਹੁੰਦੀਆਂ। ਅਧਿਕ ਜਾਣਕਾਰੀ ਦੇ ਲਈ ਫੋਨ ਕਰੀਏਗਾ 8559961130। ਜਿਸ ਤਰ੍ਹਾਂ ਮੈਂ vade surjeet singh peori, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੀਏਗਾ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।